ਜੀ ਦੇ ਸਟੈਚੂ ਨਾਲ ਸ਼ਰਾਰਤੀ ਅਨਸਰਾਂ ਵੱਲੋਂ ਛੇੜਛਾੜ ਕਰਕੇ ਸਾਡੇ ਜੋ ਸਮਾਜਿਕ ਏਕਤਾ ਹੈ, ਇਹਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਸਾਡੇ ਗੁਰੂ ਪੀਰ ਪੈਗੰਬਰ ਇਹ ਹੋਕਾ ਦੇ ਕੇ ਗਏ ਹਨ ਕਿ ਜਾਤ, ਮਜ਼ਹਬ ਤੇ ਰਸਮ ਰਿਵਾਜਾਂ ਰੱਬ ਨੇ ਕੋਈ ਬਣਾਏ ਨਹੀਂ। ਹਿੰਦੂ, ਮੁਸਲਿਮ, ਸਿੱਖ, ਈਸਾਈ ਰੱਬ ਨੇ ਝਗੜੇ ਪਾਏ ਨਹੀਂ। ਜੰਜੂ, ਕੱਛ, ਕਿਰਪਾਨ ਤੇ ਸੁੰਨਤਾਂ ਇਹ ਕੋਈ ਨਾਲ ਲਿਆਏ ਨਹੀਂ। ਖਾਣ ਪੀਣ ਤੇ ਰਹਿਣ ਸਹਿਣ ਦੇ ਬੰਧਨ ਰੱਬ ਨੇ ਪਾਏ ਨਹੀਂ। ਮਾਨਵਤਾ ਹੈ ਧਰਮ ਸਾਡਾ, ਮਾਲਕ ਨੂੰ ਬਸ ਪਾਣਾ ਏ। ਗਏ ਅਵਤਾਰ ਬਖੇੜੇ ਛੱਡ ਕੇ ਸਤਿਗੁਰੂ ਸ਼ਰਨੀ ਜਾਣਾ ਹੈ। ਤੋ ਇਸ ਜੋ ਮਾਰਚ ਵਿੱਚ, ਸਦਭਾਵਨਾ ਮਾਰਚ ਵਿੱਚ ਸਾਰੇ ਹੀ ਭਾਈਚਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ, ਕਿਉਂਕਿ ਅਕਸਰ ਮਹਾਤਮਾ ਕਹਿੰਦੇ ਹਨ, ਨਾ ਹਿੰਦੂ, ਨਾ ਸਿੱਖ, ਈਸਾਈ, ਨਾ ਹਮ ਮੁਸਲਮਾਨ ਹੈ, ਮਾਨਵਤਾ ਹੈ ਧਰਮ ਹਮਾਰਾ, ਹਮ ਕੇਵਲ ਇਨਸਾਨ ਹੈ। ਇਨਸਾਨੀਅਤ ਔਰ ਮਾਨਵਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਦਭਾਵਨਾ ਮਾਰਚ ਕੀਤਾ ਜਾ ਰਿਹਾ ਹੈ। ਤੋ ਆਪ ਸਭ ਨੂੰ ਬੇਨਤੀ ਹੈ ਕਿ ਅਨੁਸ਼ਾਸਨ ਵਿੱਚ ਰਹਿ ਕੇ ਸਮਾਜ ਨੂੰ ਅਸੀਂ ਇਹ ਸੰਦੇਸ਼ ਦੇਣਾ ਹੈ ਕਿ ਅਸੀਂ ਸਾਰੇ ਧਰਮਾਂ ਵਾਲੇ ਇੱਕ ਹਾਂ। ਹਿੰਦੁਸਤਾਨ ਦੀ ਜੋ ਅਖੰਡਤਾ ਹੈ, ਇਹਨੂੰ ਅਖੰਡਤਾ ਵਿੱਚ ਬਦਲਣ ਨਹੀਂ ਦਿੱਤਾ ਜਾਏਗਾ, ਕਿਉਂਕਿ ਹਿੰਦੂ, ਸਿੱਖ, ਈਸਾਈ, ਮੁਸਲਮਾਨ ਆਪਸ ਮੇਂ ਹੈ ਭਾਈ ਭਾਈ, ਇਹ ਕਹਿਣ ਤੱਕ ਸੀਮਿਤ ਨਹੀਂ ਹੈ। ਲੋਕ ਇਨਸਾਫ ਮੰਚ ਇਹਨੂੰ ਪ੍ਰੈਕਟੀਕਲ ਰੂਪ ਦੇ ਰਿਹਾ ਹੈ। ਔਰ ਅੱਜ ਤੁਸੀਂ ਇਹ ਦੇਖ ਵੀ ਰਹੇ ਹੋ ਕਿ ਲੋਕ ਇਨਸਾਫ ਮੰਚ ਵੱਲੋਂ ਜੋ ਇਹ ਸਦਭਾਵਨਾ ਏਕਤਾ ਮਾਰਚ ਕੀਤਾ ਜਾ ਰਿਹਾ ਹੈ, ਇਹ ਸਾਰੇ ਭਾਈਚਾਰੇ ਦੇ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ। ਇਸ ਸਦਭਾਵਨਾ ਮਾਰਚ ਵਿੱਚ ਮੁਸਲਮਾਨ ਭਾਈਚਾਰੇ ਦੇ ਨੌਜਵਾਨ ਵੀ ਸ਼ਾਮਲ ਹਨ, ਹਿੰਦੂ ਭਾਈਚਾਰੇ ਦੇ ਵੀ ਵਿਅਕਤੀ ਸ਼ਾਮਲ ਹਨ, ਸਿੱਖ ਭਾਈਚਾਰੇ ਦੇ ਵੀ ਸ਼ਾਮਲ ਹਨ ਔਰ ਈਸਾਈ ਭਾਈਚਾਰੇ ਦੇ ਵੀ ਲੋਕ ਸ਼ਾਮਲ ਹਨ, ਕਿਉਂਕਿ ਇਨਸਾਨੀਅਤ ਨੂੰ ਮੁੱਖ ਰੱਖ ਕੇ ਸਾਰੇ ਭਾਈਚਾਰਿਆਂ ਵੱਲੋਂ ਇਹ ਜੋ ਸਦਭਾਵਨਾ ਮਾਰਚ ਕੀਤਾ ਜਾ ਰਿਹਾ ਹੈ। ਔਰ ਜਿਹੜੇ ਜਿਹੜੇ ਵੀ ਭੈਣਾਂ, ਭਰਾ, ਨੌਜਵਾਨ, ਸੱਜਣ ਮਿੱਤਰ ਆਏ ਹਨ, ਸਾਰਿਆਂ ਦਾ ਲੋਕ ਇਨਸਾਫ ਮੰਚ ਪ੍ਰਧਾਨ ਆਪਣੇ ਜਰਨੈਲ ਫਿਲੌਰ ਜੀ ਵੱਲੋਂ ਧੰਨਵਾਦ ਹੈ, ਕਿਉਂਕਿ ਇਹਨਾਂ ਦੀ ਕਿਰਪਾ ਸਦਕਾ, ਇਹਨਾਂ ਦੀ ਰਹਿਨੁਮਾਈ ਸਦਕਾ, ਇਹਨਾਂ ਦੀ ਉੱਚੀ ਔਰ ਸੁੱਚੀ ਸੋਚ ਸਦਕਾ ਇਹ ਜੋ ਸਦਭਾਵਨਾ ਏਕਤਾ ਮਾਰਚ ਫਿਲੌਰ ਵਿੱਚ ਕੀਤਾ ਜਾ ਰਿਹਾ ਹੈ।